ਗੋਭੀ ਗਾਜਰਾਂ ਦਾ ਅਚਾਰ ਬਣਾਉਣ ਵਾਸਤੇ ਮੈਂ ਇੱਥੇ 1 ਕਿਲੋ ਗੋਭੀ ਲਈ ਹੈ ਤੇ 1 ਕਿਲੋ ਗਾਜਰਾਂ ਲੈ ਲਈਆਂ। ਇੱਧਰ ਪਾਣੀ, ਖੁੱਲ੍ਹਾ ਪਾਣੀ ਅਸੀਂ ਰੱਖ ਲਿਆ, ਜਿਸ 'ਚ ਚੰਗੀ ਤਰ੍ਹਾਂ ਉਬਾਲ ਆ ਗਿਆ ਵੈ। ਵਿੱਚ ਗੋਭੀਆਂ ਗਾਜਰਾਂ ਪਾਤੀਆਂ ਤੇ ਤੇਜ਼ ਉਬਲਦੇ ਹੋਏ ਪਾਣੀ 'ਚ ਸਿਰਫ 5 ਕੁ ਮਿੰਟ ਅਸੀਂ ਇਹਨਾਂ ਨੂੰ ਉਬਾਲਿਆ ਵਾ ਤੇ ਹੁਣ ਇੱਕ ਅਸੀਂ ਖੁੱਲ੍ਹੇ ਭਾਂਡੇ ਵਿੱਚ ਇਹਨੂੰ ਕੱਢ ਲਾਂਗੇ। ਬਸ 5 ਕੁ ਮਿੰਟ ਉਬਾਲਣਾ, ਸਬਜ਼ੀਆਂ ਸਾਡੀਆਂ ਗਲਣੀਆਂ ਨਹੀਂ ਚਾਹੀਦੀਆਂ, ਬਸ ਇਹਨਾਂ ਨੂੰ ਇੱਕ ਵਾਰੀ ਗਰਮ ਪਾਣੀ 'ਚੋਂ ਕੱਢਣਾ ਹੁੰਦਾ। ਇੱਥੇ ਮੈਂ ਧੁੱਪੇ ਇਹਨਾਂ ਨੂੰ ਸੁਕਾ ਲਾਂਗੀ। 2 ਕੁ ਦਿਨ ਦੀ ਧੁੱਪ ਇਹਨੂੰ ਚਾਹੀਦੀ ਹੁੰਦੀ ਹੈ, ਧੁੱਪ ਨਾ ਹੋਵੇ ਤੇ ਤੁਸੀਂ ਪੱਖੇ ਥੱਲੇ ਵੀ ਸੁਕਾ ਸਕਦੇ ਹੋ। ਗੋਭੀ ਗਾਜਰ ਸਾਡੀ ਸੁੱਕ ਗਈ ਹੈ। ਹੁਣ ਇੱਥੇ ਅਸੀਂ ਭਾਰੇ ਤਲੇ ਦਾ ਕੋਈ ਭਾਂਡਾ ਲੈ ਲਾਂਗੇ, ਕੋਈ ਵੀ ਕੜਾਹੀ ਪਤੀਲਾ ਤੁਸੀਂ ਲੈ ਸਕਦੇ ਹੋ। ਵਿੱਚ ਪਾਵਾਂਗੇ ਇੱਕ ਕੌਲੀ ਭਰ ਕੇ ਸਰੋਂ ਦਾ ਤੇਲ। ਅਚਾਰ ਹਮੇਸ਼ਾ ਸਰੋਂ ਦੇ ਤੇਲ 'ਚ ਬਣਾਇਆ ਜਾਂਦਾ ਵੈ। ਇੱਥੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਪਹਿਲੇ ਸਾੜ ਲੈਣਾ ਵੈ, ਠੀਕ ਹੈ। ਫਿਰ ਉਸ ਤੋਂ ਬਾਅਦ ਜਦੋਂ ਇਹ 'ਚ ਧੂੰਆਂ ਆ ਜੇ ਤੇ ਫਿਰ ਇਹਨੂੰ ਅਸੀਂ ਗੈਸ ਨੂੰ ਬੰਦ ਕਰ ਦੇਣਾ, ਨਾਰਮਲ ਤੇਲ ਹੋ ਜਾਏਗਾ। ਤੇ ਹੁਣ ਇਹ 'ਚ ਅਸੀਂ ਪਾਵਾਂਗੇ ਹਿੰਗ, ਜੀਰਾ, ਸੌਂਫ ਤੇ ਅਜਵਾਇਣ, ਠੀਕ ਹੈ। ਇਹਨਾਂ ਨੂੰ ਅਸੀਂ ਭੁੰਨ ਲਾਂਗੇ। 2 ਚਮਚ ਜੀਰਾ, 2 ਚਮਚ ਸੌਂਫ ਤੇ ਇੱਕ ਚੁਟਕੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਹਿੰਗ ਲਈ ਹੈ ਤੇ ਅੱਧਾ ਚਮਚਾ ਅਜਵਾਇਣ ਦਾ ਲਿਆ। ਬਾਕੀ ਸਾਰੀ ਰੈਸਿਪੀ ਮੈਂ ਡਿਸਕ੍ਰਿਪਸ਼ਨ ਵਿੱਚ ਲਿਖ ਦਾਂਗੀ, ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਤੁਸੀਂ ਉੱਥੋਂ ਦੇਖ ਲੈਣਾ। ਹੁਣ ਇਹਦੇ ਵਿੱਚ ਜਾਣਗੇ ਥੋੜ੍ਹੇ ਜਿਹੇ ਸੁੱਕੇ ਮਸਾਲੇ। ਜ਼ਿਆਦਾ ਮਸਾਲਿਆਂ ਦਾ ਇਸਤੇਮਾਲ ਨਹੀਂ ਕਰਾਂਗੀ, ਬਹੁਤ ਸਿੰਪਲ ਤਰੀਕੇ ਨਾਲ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। 1 ਚਮਚਾ ਜਾ ਰਿਹਾ ਦੇਗੀ ਮਿਰਚ ਦਾ, 1 ਚਮਚਾ ਤਿੱਖੀ ਲਾਲ ਮਿਰਚ ਦਾ ਤੇ 1 ਚਮਚਾ ਗਰਮ ਮਸਾਲੇ ਦਾ। ਇੱਥੇ ਮੈਂ ਖੜੇ ਮਸਾਲਿਆਂ ਦਾ ਇਸਤੇਮਾਲ ਨਹੀਂ ਕੀਤਾ, ਨਾ ਹੀ ਮੈਂ ਅਦਰਕ ਪਾ ਰਹੀ ਹਾਂ, ਨਾ ਹੀ ਲਸਣ ਪਾ ਰਹੀ ਹਾਂ, ਨਾ ਹੀ ਪਿਆਜ਼ ਪਾ ਰਹੀ ਹਾਂ। ਬਿਲਕੁਲ ਸਿੰਪਲ ਤਰੀਕੇ ਨਾਲ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਠੀਕ ਹੈ। ਹੁਣ ਇਹ 'ਚ ਮੈਂ ਗੋਭੀ ਗਾਜਰਾਂ ਵੀ ਪਾਤੀਆਂ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮੈਨੂੰ ਹਲਕਾ ਜਿਹਾ ਨਾ ਪਾਣੀ ਲੱਗਾ ਸੀ, ਮੈਂ ਕਿਹਾ ਚਲੋ ਇਹਨਾਂ ਨੂੰ ਸੁੱਕਾ ਭੁੰਨ ਲੈਂਦੀ ਹਾਂ, ਪਰ ਇਹ ਸੜਨੀਆਂ ਸ਼ੁਰੂ ਹੋ ਗਿਆ ਤਾਂ ਮੈਂ ਫਟਾਫਟ ਕੱਢ ਲਿਆ। ਮੈਂ ਕਹਿੰਦੀ ਤੇਲ 'ਚ ਹੀ ਭੁੰਨ ਲਾਂਗੇ, ਠੀਕ ਹੈ। ਹੁਣ ਇਹ 'ਚ ਜਾ ਰਹੇ 3 ਤੋਂ 4 ਚਮਚੇ ਲੂਣ ਦੇ। ਲੂਣ ਹਮੇਸ਼ਾ ਤੁਹਾਨੂੰ ਪਤਾ ਹੈ ਸਾਰਿਆਂ ਨੂੰ, ਅਚਾਰ 'ਚ ਹਮੇਸ਼ਾ ਜ਼ਿਆਦਾ ਹੀ ਜਾਂਦਾ ਵੈ। ਤੇ ਇੱਥੇ ਮੈਂ ਅੱਧੀ ਕੌਲੀ ਰਾਈ ਦੀ ਲਈ ਸੀ, ਜਿਹਨੂੰ ਮੈਂ ਪੀਸ ਲਿਆ, ਚਮਚੇ ਨਾਲ ਵੇਖਿਆ ਤੇ 4 ਕੁ ਚਮਚੇ ਸਾਡੀ ਰਾਈ ਸੀਗੀ, ਠੀਕ ਹੈ। ਬਿਲਕੁਲ ਬਰੀਕ ਵਾਲੀ ਹੁੰਦੀ ਹੈ ਨਾ ਉਹ। ਦੋ ਢੇਲੀਆਂ ਇੱਥੇ ਮੈਂ ਗੁੜ ਦੀਆਂ ਲੈ ਲਈਆਂ ਸੀ, ਜਿਹਨੂੰ ਮੈਂ ਛੋਟਾ ਛੋਟਾ ਕੱਟ ਕੇ ਤੇ ਉਹ ਪਾ ਦਿੱਤਾ ਵਾ। ਹੁਣ ਇਹ 'ਚ ਜਾ ਰਹੀ ਹੈ ਇੱਕ ਕੌਲੀ ਸਿਰਕੇ ਦੀ। ਸਿਰਕਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿਉਂ ਪਾਇਆ ਜਾਂਦਾ ਹੈ। ਇਹਦੇ ਨਾਲ ਸਾਡਾ ਖੱਟਾ ਮਿੱਠਾ ਚਟਪਟਾ ਤਿੱਖਾ ਅਚਾਰ ਬਣਦਾ, ਨਾਲੇ ਸਾਡਾ ਅਚਾਰ ਜਿਹੜਾ ਨਾ ਜਲਦੀ ਖਰਾਬ ਨਹੀਂ ਹੁੰਦਾ, ਲੰਬੇ ਸਮੇਂ ਤੱਕ ਇਹਨੂੰ ਅਸੀਂ ਸਟੋਰ ਕਰਕੇ ਰੱਖ ਸਕਦੇ ਹਾਂ। ਵੈਸੇ ਮੈਂ ਇੱਥੇ ਕਿਲੋ ਗੋਭੀ ਤੇ ਕਿਲੋ ਗਾਜਰਾਂ ਲਈਆਂ ਸੀ। ਇਹ 2 ਤੋਂ 2.5 ਮਹੀਨੇ ਤੋਂ ਜ਼ਿਆਦਾ ਨਹੀਂ ਬਚਣਾ ਅਚਾਰ। ਐਡਾ ਸਵਾਦ ਬਣਦਾ ਕਿ ਤੁਸੀਂ ਇਹਨੂੰ ਪਰੌਂਠੇ ਨਾਲ, ਪੂੜੀ ਨਾਲ, ਚੌਲਾਂ ਨਾਲ ਤੇ ਬਾਜਰੇ ਮੱਕੇ ਦੀ ਰੋਟੀ ਦੇ ਨਾਲ ਤੁਸੀਂ ਖਾਓਗੇ ਨਾ, ਸੱਚੀ ਮੁੱਚੀ ਬਹੁਤ ਹੀ ਸਵਾਦ ਲੱਗਦਾ ਹੈ। ਫਟਾਫਟ ਮੁੱਕ ਵੀ ਜਾਂਦਾ ਵੈ। ਤੇ ਥੋੜ੍ਹਾ ਪਹਿਲੇ ਟਰਾਈ ਕਰ ਲਓ, ਵਧੀਆ ਬਣੇ ਤੇ ਫਿਰ ਹੋਰ ਪਾ ਲੈਣਾ। ਇਹ ਸੀਜ਼ਨ 'ਚ ਨਾ ਗੋਭੀ ਗਾਜਰ ਬਹੁਤ ਵਧੀਆ ਆਉਂਦੀ ਹੈ ਤੇ ਆਲਮੋਸਟ ਸਭ ਇਹ ਸੀਜ਼ਨ 'ਚ ਅਚਾਰ ਪਾ ਲੈਂਦੇ ਨੇ ਤੇ ਅਗਲੇ 5-6 ਮਹੀਨੇ ਆਰਾਮ ਨਾਲ ਉਹਨਾਂ ਦੇ ਨਿਕਲ ਜਾਂਦੇ ਨੇ। ਲਓ ਜੀ, ਇੱਥੇ ਸਾਡਾ ਗੋਭੀ ਗਾਜਰ ਦਾ ਇੱਕਦਮ ਵਧੀਆ ਆਸਾਨ ਜਿਹਾ ਜਿਹੜਾ ਨਾ ਅਚਾਰ ਮੈਂ ਤੁਹਾਡੇ ਨਾਲ ਬਣਾ ਕੇ ਸ਼ੇਅਰ ਕੀਤਾ ਵਾ, ਬਹੁਤ ਹੀ ਸਵਾਦ ਬਣਿਆ ਹੈ ਤੇ ਰੈਸਿਪੀ ਤੁਹਾਡੇ ਤੱਕ ਪਹੁੰਚ ਗਈ ਹੈ। ਹੁਣ ਤੁਸੀਂ ਵੀ ਟਰਾਈ ਕਰੋ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਆਸਾਨ ਤੇ ਸਵਾਦੀ ਜਿਹੀ ਰੈਸਿਪੀ ਦੇ ਨਾਲ। ਉਦੋਂ ਤੱਕ thank you, bye bye.